ਉਦਾਸੀਨ ਸੰਪਰਦਾਇਕ ਦੇ ਸੰਸਥਾਪਕ ਭਗਵਾਨ ਸ਼੍ਰੀ ਚੰਦਰ ਜੀ ਦਾ ਜਨਮ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੰਮ੍ਰਿਤਸਰ ਦੇ ਅਖਾੜਿਆਂ ਵਿੱਚ ਭਗਵਾਨ ਸ਼੍ਰੀ ਚੰਦਰ ਜੀ ਦੀ ਪੂਜਾ ਅਰਚਨਾ ਕੀਤੀ ਗਈ। ਸ਼੍ਰੀ ਮਾਤਰ ਸ਼ਾਸਤਰ ਦਾ ਪਾਠ ਅਤੇ ਹਵਨ ਯੱਗ ਕੀਤਾ ਗਿਆ। ਲੋਕਾਂ ਨੇ ਭਗਵਾਨ ਸ਼੍ਰੀ ਚੰਦਰ ਜੀ ਦੀ ਆਰਤੀ ਕੀਤੀ ਅਤੇ ਪਰਿਵਾਰ ਦੀ ਸੁਖ ਸ਼ਾਂਤੀ ਲਈ ਆਰਾਧਨਾ ਕੀਤੀ। ਇਸ ਮੌਕੇ ਉਦਾਸੀਨ ਆਸ਼ਰਮ ਅਖਾੜਾ ਨਿਰਵਾਣ ਸਾਹਿਬ ਦੇ ਮਹੰਤ ਸੁਖਦੇਵਾਨੰਦ, ਉਦਾਸੀਨ ਆਸ਼ਰਮ ਅਖਾੜਾ ਸੱਤੋਵਾਲੇ ਦੇ ਮਹੰਤ ਗੋਪਾਲ ਦਾਸ, ਉਦਾਸੀਨ ਆਸ਼ਰਮ ਅਖਾੜਾ ਕੀ ਮੰਡੀ ਦੇ ਮਹੰਤ ਗੁਰਚਰਨ ਦਾਸ ਵੀ ਮੌਜੂਦ ਸਨ।
आज हमारे अखाड़ा निर्वाण सर में बड़ी श्रद्धा और सद्भावना से भगवान श्री चंद जी का पाँच सौ तीसवां जन्म दिहाड़ा बड़ी धूमधाम एवं श्रद्धा के साथ सभी श्रद्धालुओं ने मिलकर मनाया और उसके निमित्त हमने श्री रामचरितमानस जी का पाठ रखा। उसका आज सवेरे भोग डला। भोग के पश्चात हवन हुआ, जिसमें इलाका के सभी भक्तगण इसमें शामिल हुए और कीर्तन मंडली ने कीर्तन किया। उसके बाद में अटूट लंगर बरताया गया।
ਅੱਜ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਪੰਜ ਸੌ ਤੀਹਵਾਂ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਮੈਂ ਮਹੰਤ ਗੋਪਾਲ ਦਾਸ ਅਖਾੜਾ ਛੱਤੇਵਾਲਾ ਵਿੱਚ ਮਨਾ ਰਿਹਾ ਹਾਂ, ਜਿਸ ਵਿੱਚ ਅਸੀਂ ਆਰਤੀ, ਪੂਜਾ, ਹਵਨ ਜੱਗ ਔਰ ਮਾਤਰਾ ਸਾਹਿਬ ਦੇ ਪਾਠ ਕੀਤੇ ਗਏ ਔਰ ਲੰਗਰ ਲਗਾਇਆ ਗਿਆ। ਔਰ ਮੈਂ ਹੋਰ ਵੀ ਬਾਰਾਂ ਅਖਾੜਿਆਂ ਦੇ ਵਿੱਚ ਅੰਮ੍ਰਿਤਸਰ ਵਿੱਚ ਮਨਾਇਆ ਜਾ ਰਿਹਾ ਹੈ ਔਰ ਇੰਡੀਆ ਦੇ ਵਿੱਚ ਵੀ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ ਹੈ। ਮੈਂ ਬੇਨਤੀ ਕਰਦਾ ਹਾਂ ਸਾਧ ਸੰਗਤ ਨੂੰ ਔਰ ਨੌਜਵਾਨਾਂ ਨੂੰ ਕਿ ਨਸ਼ੇ ਤਿਆਗਣ ਅਤੇ ਆਪਣੀ ਜ਼ਿੰਦਗੀ ਨੂੰ ਬਣਾਉਣ, ਜ਼ਿੰਦਗੀ ਨੂੰ ਸਵਾਰਨ, ਨਸ਼ਿਆਂ ਤੋਂ ਦੂਰ ਹੋਣ। ਬਾਕੀ ਭਗਵਾਨ ਸ੍ਰੀ ਚੰਦਰ ਜੀ ਦੀਆਂ ਦਿੱਤੀਆਂ ਸ਼ਿਕਸ਼ਾ ਉੱਤੇ ਚੱਲਣ, ਇਹੀ ਤਾਂ ਹੀ ਉਹਨਾਂ ਦਾ ਭਲਾ ਹੋ ਸਕਦਾ ਹੈ।
ਭਗਵਾਨ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਗੱਲ ਕਰੀਏ ਅੰਮ੍ਰਿਤਸਰ ਦੇ ਅਖਾੜਿਆਂ ਦੀ ਤਾਂ ਅੰਮ੍ਰਿਤਸਰ ਦੇ ਅਖਾੜਿਆਂ ਵਿੱਚ ਵੀ ਪੂਜਾ ਅਰਚਨਾ ਕੀਤੀ ਗਈ ਅਤੇ ਹਵਨ ਜੱਗ ਕੀਤੇ ਗਏ। ਇਸ ਮੌਕੇ ਗੱਲ ਕਰਦਿਆਂ ਹੋਇਆ ਵੱਖ-ਵੱਖ ਅਖਾੜਿਆਂ ਦੇ ਮਹੰਤਾਂ ਨੇ ਗੱਲਬਾਤ ਕਰਦਿਆਂ ਹੋਇਆ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਭਗਵਾਨ ਸ਼੍ਰੀ ਚੰਦ ਵੱਲੋਂ ਦਿਖਾਏ ਗਏ ਮਾਰਗ ਉੱਪਰ ਚੱਲਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।